ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਸੁੱਖੇ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਇਹਨੂੰ ਪੈਂਦੀ ਹੈ ਜੀਰਾ। ਅੱਜ ਦੀ ਵੀਡੀਓ ਦੇ ਵਿੱਚ ਗੋਰੇ ਗਿੱਲ ਦੀਆਂ ਜਿਹੜੀਆਂ ਸਕਰੀਨ ਤੇ ਤੁਸੀਂ ਗਾਵਾਂ ਵਹਿੜਾਂ ਵੇਖ ਰਹੇ ਆ, ਇਹ ਸਾਰੀਆਂ ਹੀ ਸੇਲ ਆ, ਵਿਕਾਊ ਆ। ਲਗਭਗ ਰੰਗ ਸਾਰੇ ਹੀ ਹੈਗੇ ਆ। ਜੇ ਕਿਸੇ ਨੂੰ ਕਾਲੀ ਵਹਿੜ ਚਾਹੀਦੀ ਹੈ ਚੰਗੇ ਦੁੱਧ ਵਾਲੀ, ਉਹ ਵੀ ਮਿਲ ਜੂ। ਜੇ ਕਿਸੇ ਨੂੰ ਬਦਾਮੀ ਰੰਗ ਦੀ ਜਰਸੀ ਗੋਲ ਮਟੋਲ ਚਾਹੀਦੀ ਹੈ, ਉਹ ਵੀ ਮਿਲ ਜੂ। ਜੇ ਕਿਸੇ ਨੂੰ ਹੈਗਾ ਅਸੀਂ ਝੁੰਗੀ ਲੈਣੀ ਹੈ ਕਰਮਾਂ ਵਾਲੀ ਹੁੰਦੀ ਤੇ ਉਹ ਵੀ ਮਿਲ ਜੂ। ਐਰ ਸ਼ਹਿਰ ਵੀ ਮਿਲ ਜੂ, ਸਾਹੀਵਾਲ ਵੀ ਮਿਲ ਜੂ, ਚਿੱਟੀ ਜਰਸੀ ਵੀ ਮਿਲ ਜੂ, ਸਾਰਾ ਕੁਝ ਮਿਲ ਜੂ। ਮੈਂ ਤਾਂ ਪਹਿਲਾਂ ਹੀ ਕਹਿਤਾ ਕਿ ਰੰਗ ਸਾਰੇ ਹੀ ਹੈਗੇ ਆ। ਭਾਅ ਹੋਣਗੇ, ਮੇਨ ਗੱਲ ਹੁੰਦੀ ਭਾਵਾਂ ਦੀ, ਰੰਗ ਤਾਂ ਚਲੋ ਸਾਰੇ ਹੀ ਮਿਲ ਜਾਂਦੇ ਹੁੰਦੇ ਆ। ਭਾਅ ਹੋਣਗੇ ਜਮਾਂ ਜਾਇਜ਼, ਬਿਲਕੁਲ ਛੋਟੇ ਛੋਟੇ ਭਾਅ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਦੱਸ ਦਈਏ।
ਨਾਮ ਵੀਰੇ ਗੋਰਾ ਗਿੱਲ, ਪਿੰਡ ਆਪਣਾ ਵੀਰੇ ਸੁੱਖੇ ਵਾਲਾ, ਜੀਰੇ ਸ਼ਹਿਰ ਤੋਂ 5 ਕਿਲੋਮੀਟਰ ਵਾਟਾ ਜੀ, ਮੋਗੇ ਤੋਂ 20 ਕਿਲੋਮੀਟਰ ਵਾਟਾ।
ਫੋਨ ਨੰਬਰ ਦੱਸ ਦਈਏ।
97812 30900 ਵੀਰੇ।
ਕਿੰਨੇ ਨਗ ਗੋਰੇ?
ਅੱਜ ਆਪਣੇ ਕੋਲੇ 8 ਵਹਿੜਾਂ ਵੀਰੇ ਵਿਕਾਊ ਇਸ ਟਾਈਮ ਤੇ।
ਟੋਟਲ?
ਹਾਂਜੀ, ਟੋਟਲ ਜੀ।
ਇੱਥੋਂ ਹੀ ਚੱਲ ਗਏ ਕਿ ਅੰਦਰੋਂ ਚੱਲ ਗਏ?
ਨਹੀਂ, ਇੱਥੋਂ ਚੱਲ ਪਏ ਨੇ ਵੀਰੇ।
ਚਲੋ ਦੱਸੋ ਇਹਦੇ ਬਾਰੇ।
ਹਾਂਜੀ, ਇਹ ਵਹਿੜ ਨੇ ਵੀਰੇ ਦੂਜੇ ਸੂਏ ਸੂਣਾ ਵਾ ਤੇ 20 ਤਰੀਕ ਨੂੰ ਇਹਦੇ ਦਿਨ ਪੂਰੇ ਆ।
20 ਨੂੰ?
ਹਾਂਜੀ, ਅੱਜ 15 ਤਰੀਕ ਹੋ ਗਈ 11ਵੇਂ ਮਹੀਨੇ ਦੀ 2025, ਤੇ 20 ਨੂੰ ਦਿਨ ਪੂਰੇ ਵੀਰੇ। 18 ਕਿਲੋ ਦੁੱਧ ਪਾਇਆ ਹੋਇਆ ਵੱਛੀ ਦਾ ਇਹਦਾ ਪਿਛਲੇ ਸੂਏ ਦਾ।
ਠੀਕ ਹੈ।
ਤੇ ਜਿੰਨੀ ਰਾਜੀ ਨਿੱਗਰ ਕਹਿ ਲਓ ਹਨਾ, ਕਹਿਣ ਦੀ ਲੋੜ ਹੀ ਨਹੀਂ, ਸਾਹਮਣੇ ਆ ਜਾਣੀ ਆ।
ਉਹ ਸਾਹਮਣੇ ਹੀ ਹੈ।
ਬਾਕੀ ਪਿਛਲੇ ਸੂਏ ਦੀ ਮਗਰਲੇ ਘਰ ਨੇ ਆਪਾਂ ਨੂੰ ਵੀਡੀਓ ਵਿਖਾਈ ਸੀ ਇਹਦੀ, ਬਹੁਤ ਜ਼ਿਆਦਾ ਤਿਆਰੀ ਕਰਦੀ ਆ ਵੀਰੇ ਵੱਛੀ ਇਹ।
ਪਲੂਨ ਦੀ। ਠੀਕ ਹੈ।
ਜੇ ਕਿ ਭਰਾ ਨੇ ਵੇਖਣੀ ਹੋਈ ਆਪਾਂ ਮੰਗਵਾ ਵੀ ਦੇਵਾਂਗੇ।
ਕਿੰਨੇ ਦੀ ਜਾਇਜ਼ ਆ ਭਾ?
ਵੀਰੇ ਇਹਦਾ ਮੁੱਲ ਕੋਈ ਨਹੀਂ, ਮੰਨ ਲਾ ਵੀ ਐਵੇਂ 72 75 ਉਹ ਨਹੀਂ ਕੰਮ ਕਰਨਾ, 68,000 ਚੋਂ ਬਸ ਛੋਟ ਕਰਨੀ ਆ ਵੱਛੀ ਦੀ।
ਕੱਢੀਏ ਬਾਹਰ ਨੂੰ। ਦੋਸਤੋ, ਪਹਿਲੇ ਸੂਏ ਦੀ ਪਲੂਣ ਵੱਛੀ ਦੀ ਜਦੋਂ ਵਹਿੜੇ ਤਿਆਰ ਸੀ ਨਾ, ਜਮਾਂ ਤਿਆਰ ਦੀ ਵੀਡੀਓ ਹੈਗੀ ਆ। ਹਜੇ ਤਾਂ 5 ਦਿਨ ਪਏ ਆ ਡੇਟ ਮੁਤਾਬਕ, ਤਾਂ ਵੀਰ ਨੇ ਤਿਆਰੀ ਦਾ ਜ਼ਿਕਰ ਕੀਤਾ। ਜੇ ਅੱਜ ਤਿਆਰ ਹੁੰਦੀ ਫਿਰ ਤਿਆਰੀ ਦੀ ਗੱਲ ਕਾਹਦੀ ਕਰਨੀ ਸੀ। ਹਜੇ ਦਿਨ 5 ਪਏ ਆ। ਵੀਰ ਕਹਿੰਦਾ ਬਣਦੀ ਬਹੁਤ ਆ, ਲੇਵਾ ਬਹੁਤ ਵੱਡਾ ਤਿਆਰ ਕਰਦੀ ਆ। ਤੇ ਜੇ ਕਿਸੇ ਨੇ ਵੀਡੀਓ ਵੇਖਣੀ ਆ ਤਾਂ ਪਹਿਲੇ ਸੂਏ ਦੀ ਤਿਆਰ ਵਹਿੜ ਦੀ ਵੀਡੀਓ ਮਿਲ ਜੂਗੀ। 18 ਕਿਲੋ ਦੁੱਧ ਪਹਿਲੇ ਸੂਏ ਪਲੂਣ ਥੱਲੋਂ ਗੋਰਾ ਕਹਿੰਦਾ ਉਹਨਾਂ ਨੇ ਚੋਇਆ, ਤੇ ਦੂਜਾ ਸੂਆ ਰਾਜੀ ਰੂਜੀ ਤਾਂ ਫੁੱਲ ਹੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ। ਲੇਵਾ ਭਾਂਡਾ ਵੀ ਸੋਹਣਾ ਵੱਡਾ, ਹਵਾਨਾ ਫਿੱਟ ਫਿੱਟ ਜਿਹਾ ਲੇਵਾ, ਕੋਈ ਟੁੱਟਵਾਂ ਲਮਕਵਾਂ ਹਵਾਨਾ ਜਾਣੀ ਗਿੱਟਿਆਂ 'ਚ ਵੱਜੀ ਜਾਂਦਾ ਹੋਊਗਾ। ਕਈ ਤਾਂ ਲੇਵੇ ਵੱਡੇ ਜ਼ਰੂਰ ਹੁੰਦੇ ਆ ਪਰ ਲਮਕਣੇ ਜੇ ਹੁੰਦੇ ਆ, ਥੱਲੇ ਬਾਲਟੀ ਨਹੀਂ ਕੜਾਹੀਏ ਨਾਲ ਚੋਣ ਵਾਲਾ ਕੰਮ ਹੋਇਆ ਪਿਆ ਹੁੰਦਾ। ਪਰ ਫਿਟਿੰਗ ਫੁੱਲ ਹੈ, ਜਿਵੇਂ ਮਰਜ਼ੀ ਵੱਡੀ ਛੋਟੀ ਬਾਲਟੀ ਰੱਖ ਕੇ ਜਿਵੇਂ ਮਰਜ਼ੀ ਅਗਲਾ ਚਵਾਈ ਕਰ ਲੇ। ਮੋਟੇ ਮੋਟੇ ਥਣ ਹੈ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਵਾਧੂ ਕੋਈ ਫੋਟ ਛਾਂਗ ਹੈ ਨਹੀਂ। ਫਲ ਢਿੱਲਾਂ ਹਜੇ ਕਾਫੀ ਬਾਕੀ ਆ। ਬਾਕੀ ਦਿਨ ਗੋਰੇ ਨੇ ਦੱਸਤਾ 5 ਪਏ ਆ, 20 ਨੂੰ ਦਿਨ ਪੂਰੇ ਹੁੰਦੇ, ਅੱਜ 15 ਹੋ ਗਈ ਆ, 11ਵਾਂ ਮਹੀਨਾ। ਰਾਜੀ ਫੁੱਲ ਹੀ ਹੈ।
ਦੇਖੋ।
ਹਜੇ ਵਲ ਢਿੱਲਾਂ ਬਹੁਤ ਬਾਕੀ ਆ।
50% ਲੇਵਾ ਵੀਰੇ ਵੱਛੀ ਦਾ, ਪਿਛਲੇ ਸਾਲ ਦੀ ਵੀਡੀਓ ਦੇ ਹਿਸਾਬ ਨਾਲ ਨਾ 50% ਲੇਵਾ ਵੱਛੀ ਦਾ, ਅੱਧਾ ਲੇਵਾ ਹਜੇ ਵੱਛੀ ਦਾ।
ਅੱਧਾ ਹੈ। ਦੋਸਤੋ, ਪਹਿਲੇ ਸੂਏ ਦੀ ਤਿਆਰੀ ਦੇ ਹਿਸਾਬ ਨਾਲ ਵੀਰ ਕਹਿੰਦਾ ਹਜੇ ਲੇਵਾ ਅੱਧਾ, ਦਿਨ 5 ਪਏ ਆ, 5 ਦਿਨਾਂ 'ਚ ਤਾਂ ਬਹੁਤ ਬਣ ਜਾਣਾ। ਬਾਕੀ ਵੀਡੀਓ ਮਿਲ ਜੂ। 18 ਕਿਲੋ ਦੁੱਧ ਪਲੂਣ ਨੇ ਦਿੱਤਾ, 68,000 ਦੀ ਦੇ ਦੇਣੀ। 2 ਨੰਬਰ ਤੇ ਆਇਆ ਗੁਰੇ।
2 ਨੰਬਰ ਵੱਛੀ ਨੇ ਵੀਰੇ ਦੂਜੇ ਸੂਏ ਸੂਣਾ, 14 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ ਜੀ ਹਨਾ। ਬਾਕੀ ਚਲੋ ਕੋਈ ਵੀ ਵੈੜ ਆ ਭਰਾ ਆਪਣੀ ਸਮਝ ਨਾਲ ਲੈ ਲੈ ਵੀ ਮੈਂ ਕਿੰਨਾ ਦੁੱਧ ਚੋ ਸਕਦਾ ਹਨਾ। ਅੱਡੋ ਅੱਡੀ ਵੀਰੇ ਸੇਵਾ, ਹੁਣ ਜੇ ਉਹਦੀ ਸੇਵਾ ਕੀਤੀ ਕਰਕੇ ਇੰਨੀ ਵੱਛੀ ਰਾਜੀ ਪਲੀ ਆ ਹਨਾ, ਨਾਲੇ ਪਹਿਲਾ ਸੂਆ ਚੋਈ ਅਗਲੇ ਨੇ, ਤੇ ਵੀ ਆਪਦੀ ਸਮਝ ਨਾਲ ਲੈ ਲਵੇ ਹਨਾ।
ਹੂੰ ਹਾਂ ਹੂੰ
ਤੇ ਇਹਦੇ ਇੱਕ ਹਫਤਾ ਬਾਕੀ ਹੈ ਵੀਰੇ ਇਹ ਵੈੜ ਦਾ।
ਕਿੰਨੇ ਦੀ? ਜਾਇਜ਼ ਆ ਭਾਅ, ਵੇਚਣ ਵਾਲੀ ਗੱਲ।
ਵੀਰੇ ਆ ਬਿਲਕੁਲ ਜਾਇਜ਼ ਮੁੱਲ, ਮੰਨ ਲਾ ਵੀ 40 ਕਰ ਲਈਏ ਬੈਲੀ, 38,000 ਦੀ ਵੱਛੀ ਦੇ ਦਾਂਗੇ ਆਪਾਂ।
ਲਓ ਜੀ, 14 ਕਿਲੋ ਦੁੱਧ ਪਲੂਣ ਨੇ ਦਿੱਤਾ। ਗੱਲ ਵੀਰ ਦੀ ਵੀ ਸਹੀ ਆ, ਦੁੱਧ ਦੇਣਾ ਸੇਵਾ ਨੇ। ਹੁਣ ਵੱਛੀ 1 ਨੰਬਰ ਵੇਖ ਲਓ, ਵੱਛੀ 2 ਨੰਬਰ ਵੇਖ ਲਓ। 1 ਨੰਬਰ ਦੇ ਪਿੰਡੇ ਤੋਂ ਮੱਖੀ ਤਿਲਕਦੀ ਆ, ਫਿਰ ਦੁੱਧ ਵੀ ਉਹਨੇ 18 ਕਿਲੋ ਦਿੱਤਾ, ਉਹ ਵੀ ਪਹਿਲਾਂ ਨੇ ਪਲੂਣ ਵੱਛੀ ਨੇ, ਤੇ ਇਸ ਟਾਈਮ ਦੂਜੇ ਸੂਏ ਨੂੰ ਸੂਣ ਨੂੰ ਰੈਡੀ ਆ। 2 ਨੰਬਰ ਨੇ 14 ਕਿਲੋ ਦੁੱਧ ਦਿੱਤਾ ਤੇ ਇਹਦਾ ਭਾਅ ਵੀ ਫਿਰ ਓਡਾ ਕੀ ਆ, ਪਰ ਦੁੱਧ ਵੇਖਿਓ 14 ਕਿਲੋ ਵੀ ਬਹੁਤ ਹੁੰਦਾ, ਥੋੜਾ ਦੁੱਧ ਨਹੀਂ ਹੁੰਦਾ। 7 ਕਿਲੋ ਤੜਕੇ, 7 ਕਿਲੋ ਆਥਣੇ। 7 ਕਿਲੋ ਵਾਲੀ ਪਹਿਲੀ ਗੱਲ ਤਾਂ ਆਮ ਦਰਮਿਆਨੇ ਘਰੇ ਬਾਲਟੀ ਨਹੀਂ ਹੁੰਦੀ। 7 ਕਿਲੋ ਸੁਬਾਹ, 7 ਕਿਲੋ ਸ਼ਾਮ ਨੂੰ, 14 ਕਿਲੋ ਦੁੱਧ ਬਹੁਤ ਹੁੰਦਾ। ਜੇ ਕਿਸੇ ਛੋਟੇ ਪਰਿਵਾਰ ਨੇ ਦੁੱਧ ਪੀਣ ਨੂੰ ਲੈਣੀ ਆ, ਨਾਲੇ ਤਾਂ ਘਰੇ 5-6 ਕਿਲੋ ਦੁੱਧ ਵਰਤਣ ਨੂੰ ਖੁੱਲਾ ਡੁੱਲਾ ਰਹੂਗਾ, ਤੇ ਜਿਹੜਾ ਦੁੱਧ ਵੱਧ ਗਿਆ 8-9 ਕਿਲੋ ਅਗਲਾ ਡੈਰੀ ਪਾ ਲੇ, ਤੇ ਜਿੰਨੇ ਦੀ ਤੁਸੀਂ ਵੈੜ ਲੈਣੀ ਆ ਓਨੇ ਉਹ ਡੈਰੀ 'ਚੋਂ ਪੈਸੇ ਆ ਜਾਣਗੇ।
ਬਹੁਤ ਸੋਹਣਾ ਲੇਵਾ ਕਰਨਾ ਵੀਰੇ, ਢਿੱਲ ਢੁੱਲ ਥਣ ਮੱਝਾਂ ਵਰਗਾ ਲੱਗਾ ਵੈੜ ਨੂੰ ਦੂਰ ਆ ਤੇ ਰਾਜੀ ਬਲੀ ਬਹੁਤ ਆ।
ਐਰਕੀ ਦੇ ਸੂਏ 'ਚ ਹੀ ਆਪਦੇ ਪੈਸੇ ਪੂਰੇ ਕਰ ਜੂ। ਸਿੰਗਾਂ ਦੀ ਝੁੰਗੀ, ਰਾਜੀ ਰੂਜੀ ਇਹ ਵੀ ਚੰਗੀ ਆ, ਜਰਸੀ ਬਰੀਡ ਆ, ਸੂਆ ਦੂਜਾ। ਤੇ ਆ ਜੇ ਛੋਟੇ ਛੋਟੇ ਸਿੰਗ ਜੇ ਅਜੇ ਨਾ ਹੁੰਦੇ ਤੇ ਇਹੀ ਮੁੱਲ 10,000 ਵੱਧ ਹੋਣਾ ਸੀ। ਤੁਹਾਨੂੰ ਵੀ ਪਤਾ ਸਿੰਗ ਸਾਰੀਆਂ ਵਹਿੜਾਂ ਦੇ ਹੁੰਦੇ ਆ, ਛੋਟੀਆਂ ਵੱਛੀਆਂ ਦੇ ਲੋਕੀ ਦਗਾ ਦਿੰਦੇ ਆ, ਇਹਦੇ ਕਿਸੇ ਗਰੀਬ ਨੇ ਦਗਾਏ ਨਹੀਂ। ਤੇ ਅੱਜ ਹੁਣ ਵੇਚਣ ਮੌਕੇ ਅਗਲੇ ਨੇ ਵੀ 8-10 ਹਜ਼ਾਰ ਘੱਟ ਵੇਚੀ ਹੋਣੀ ਆ ਤੇ ਘੱਟ ਹੀ ਵੀਰ ਨੂੰ ਆਈ ਆ। ਤੁਹਾਨੂੰ ਵੀ ਪਤਾ ਸਿੰਗਾਂ ਵਾਲੇ ਪਸ਼ੂ ਦਾ 8-10 ਹਜ਼ਾਰ ਦਾ ਫਰਕ ਪੈਂਦਾ ਹੀ ਪੈਂਦਾ, ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕਹਿੰਦੇ ਵੀ ਕੀ ਆ, ਅਗਲੇ ਨੇ ਮੁੱਲ ਵੇਖਣਾ, ਇਹ ਕਿਹੜਾ ਮਾਰਦੀ ਆ। 38 ਦੀ ਦੇ ਦੇਣੀ। 3 ਨੰਬਰ ਤੇ ਆ ਜਾ ਗੁਰੇ।
3 ਨੰਬਰ ਵੈੜ ਨੇ ਵੀਰੇ ਦੂਜੇ ਸੂਏ ਸੂਣਾ ਵਾ, 14 ਕਿਲੋ ਦੁੱਧ ਦੱਸਿਆ ਪਿਛਲੇ ਸੂਏ ਦਾ, ਇੱਕ ਹਫ਼ਤੇ ਦੀ ਕੱਚੀ ਹੈ ਵੀਰੇ।
ਕਿੰਨੇ ਦੀ?
ਇਹ ਵੀ ਵੱਛੀ ਦਾ 40,000 ਚੋਂ ਮਾਨਤਾਨ ਕਰ ਦਾਂਗੇ ਵੀਰੇ, ਸੂਆ ਦੂਜਾ ਜੀ।
ਲਓ ਜੀ, ਸੂਆ ਦੂਜਾ, 40 ਚੋਂ ਮਾਨਤਾਨ ਹੋ ਜੂ। ਦੁੱਧ ਇਹਨੇ ਵੀ 14 ਕਿਲੋ ਦਿੱਤਾ ਗੋਰਾ ਕਹਿੰਦਾ ਪਲੂਨ ਨੇ। ਹਫਤੇ ਦੀ ਇਹ ਕੱਚੀ ਆ। ਲੇਵਾ ਭਾਂਡਾ ਇਹਦਾ ਵੀ ਸੋਹਣਾ, ਵਲਟ ਹਜੇ ਕਾਫੀ ਬਾਕੀ ਆ, ਬਾਕੀ ਦਿਨ ਵੀ ਹਜੇ 5-7 ਪਏ ਆ। 5-7 ਦਿਨ ਵਧੀਆ ਸੇਵਾ ਸੰਭਾਲ ਗੌਰ ਕੇਅਰ ਹੋ ਜਾਂਦੀ ਹੈ ਜਿੱਦਣ ਵੱਛੀ ਤਿਆਰ ਹੋ ਜਾਂਦੀ ਆ। ਆ ਜਿਹੜੀ ਤੁਸੀਂ ਝੋਲ ਵੇਖ ਰਹੇ ਆ, ਸਾਰੀ ਵਲ ਢਿੱਲ ਕੱਢ ਕੇ ਸੂ। ਬਾਕੀ ਜਰਸੀਆਂ ਦੀ ਫੈਟ ਫੂਟ ਬਹੁਤ ਆਉਂਦੀ ਆ। ਥਣ ਬਾਕੀ ਤੁਹਾਨੂੰ ਮੈਂ ਨੇੜ ਤੋਂ ਚੈੱਕ ਕਰਾ ਦੇਣਾ, ਆ ਵੇਖ ਲਓ, ਸੋਹਣਾ ਗੁਲਾਬੀ ਹੱਥ ਦੀ ਚਵਾਈ ਵਾਲਾ ਥਣ ਹੈ। ਵਲ ਢਿੱਲਾਂ ਪਈਆਂ ਬਹੁਤ, ਹਫਤੇ ਦੀ ਕੱਚੀ ਆ। 8-9 ਕਿਲੋ ਦੁੱਧ ਵਾਲਾ ਤਲੇਵਾ ਹਜੇ ਹੁਣ ਤਿਆਰ ਕਰੀ ਫਿਰਦੀ, ਬਾਕੀ ਹਜੇ ਨੇ 7 ਦਿਨ ਪਏ ਆ ਡੇਟ ਮੁਤਾਬਕ। 40,000 ਦੀ ਗੋਰਾ ਕਹਿੰਦਾ ਇਹ ਦੇ ਦੇਣੀ ਆ। ਸੀਲ ਸਾਊ ਤਾਂ ਇਹ ਫੁੱਲ ਹੀ ਹੁੰਦੀਆਂ, ਇਹ ਬਰੀਡ ਹੀ ਠੰਡੀ ਆ।
ਲੇਵਾ ਤਾਂ ਵੀਰੇ ਬਹੁਤ ਕੱਢ ਜਾਣਾ ਬੱਚੀ ਨੇ, ਢਿਆਲੀ ਬਾਹਲੀ ਪਈ ਆ, ਥਣ ਬਹੁਤ ਚੰਗੇ ਆ।
ਹਾਂ, ਗੱਠ ਵਾਂਗੂ ਲੇਵਾ ਪਿੱਛੇ ਨੂੰ ਵੱਧ ਆ, ਮੋਟਾ ਮੋਟਾ ਥਾਣ ਹੈ। ਕੱਲੇ ਦਿਨ ਜ਼ਰੂਰ ਇਹਨੇ ਹਫਤਾ ਲੈ ਜਾਣਾ, ਬਾਕੀ ਪਤਾ ਨਹੀਂ ਹੁੰਦਾ, 2 ਦਿਨ ਜਾਨਵਰ ਪਹਿਲਾਂ ਵੀ ਸੂ ਸਕਦਾ, ਯਾਨੀ ਕਿ ਡੇਟ ਮੁਤਾਬਕ ਹਫਤੇ ਦੀ ਕੱਚੀ ਆ, 2 ਦਿਨ ਪਹਿਲਾਂ ਵੀ ਸੂ ਸਕਦਾ, ਦਿਹਾੜੀ ਉੱਤੇ ਵੀ ਲੈ ਸਕਦਾ। ਹਾਈਟ ਵੇਖ ਲਓ, ਲਗਭਗ 3 ਵਹਿੜਾਂ ਵੇਖ ਲਿਆ ਤੂੰ, ਸੇਮ ਹੀ ਆ, ਬਸ ਇੰਨਾ ਹੈਗਾ ਕਿਸੇ 'ਚ ਵਜਨ ਵੱਧ ਆ, ਕਿਸੇ 'ਚ ਭੋਰਾ ਘੱਟ ਆ। ਇੱਕ ਨੰਬਰ ਤਾਂ ਫਿਰ ਫੁੱਲ ਹੀ ਰਾਜੀ, ਉਹ ਤਾਂ ਕਿਸੇ ਪਾਸੇ ਭੋਰਾ ਕਾਚੀ ਨਹੀਂ ਕੋਈ। 18 ਕਿਲੋ ਦੁੱਧ ਵੀ ਪਲੂਨ ਨੇ ਦਿੱਤਾ, ਰਾਜੀ ਵੀ ਫੁੱਲ ਆ ਤੇ ਲੇਵਾ ਭਾਂਡਾ ਵੀ ਅਮਰੀਕਨ ਵਹਿੜਾਂ ਵਰਗਾ, ਥਣ ਵੀ ਮੋਟੇ ਮੋਟੇ, ਫੋਟ ਛਾਂਗ ਤਾਂ ਕਿਸੇ ਦੇ ਵਹਿੜ ਦੇ ਭੋਰਾ ਵੀ ਨਹੀਂ। 4 ਨੰਬਰ ਤੇ ਆ ਜਾ ਗੋਰੇ।
4 ਨੰਬਰ ਬੱਚੀ ਨੇ ਵੀਰੇ ਦੂਜੇ ਸੂਏ ਸੂਣਾ ਵਾ। ਪਹਿਲੇ ਸੂਏ ਦਾ 15 ਕਿਲੋ ਦੁੱਧ ਦੱਸਿਆ, ਉਹਨਾਂ ਵਹਿੜਾਂ ਨਾਲੋਂ ਵੀ ਕੱਦ ਕਾਠ 'ਚ ਵੱਡੀ ਆ ਇਹ। ਤੇ 12 ਦਿਨ ਇਹਦੇ ਦਿਨ ਪੂਰੇ ਹੋਣ 'ਚ ਪਏ ਆ ਵੀ, 12 ਦੇ 15 ਵੀ ਲਿਜਾ ਸਕਦੀ ਆ।
ਠੀਕ ਹੈ। ਕਿੰਨੇ ਦੀ?
ਇਹਦਾ ਅੱਜ ਵੀਰੇ ਕੱਚੀ ਕੱਚੀ ਵਹਿੜ ਦਾ 46,000 ਚੋਂ ਮਾਨ ਕਰ ਦਾਂਗੇ, ਬਿਲਕੁਲ ਜਾਇਜ਼ ਜਿਹੜਾ ਬਾਹਲੀ ਹੈ।
ਗੋਰਾ ਕਹਿੰਦਾ ਕੁਆਲਿਟੀ ਬਰੀਡ ਤਾਂ ਬਾਹਲੀ ਆ, ਤੁਸੀਂ ਸੁਣ ਹੀ ਲਿਆ, ਮੈਂ ਰਿਪੀਟ ਕਰਤੀ ਗੱਲ। 15 ਕਿਲੋ ਗੋਰਾ ਕਹਿੰਦਾ ਪਲੂਨ ਨੇ ਦੁੱਧ ਦਿੱਤਾ, ਕੁਆਲਿਟੀ ਕਹਿੰਦਾ ਵੱਛੀ 'ਚ ਬਾਹਲੀ, ਇਹ ਦੁੱਧ ਗੋਰਾ ਕਹਿੰਦਾ ਵੱਧ ਦੇਊਗੀ। ਬਾਕੀ ਸੇਵਾ ਤਾਂ ਕਰਨੀ ਪੈਣੀ, ਉਹ ਤੁਹਾਨੂੰ ਵੀ ਪਤਾ। ਪਹਿਲੀਆਂ ਤਿੰਨਾਂ ਵੱਛੀਆਂ ਦੇ ਮੁਕਾਬਲੇ ਕੱਦ 'ਚ, ਹਾਈਟ 'ਚ, ਲੈਂਥ 'ਚ ਵੱਧ ਆ ਇਹ, ਯਾਨੀ ਕਿ 2-3 ਉਂਗਲਾਂ ਕੱਦ 'ਚ ਵੀ ਉਹਨਾਂ ਨੂੰ ਵੱਡੀ ਆ ਤੇ ਵੇਲ ਵੀ ਜ਼ਿਆਦੇ ਆ। 12 ਦਿਨ ਪਏ ਆ ਅੱਜ ਡੇਟ ਮੁਤਾਬਕ। 46,000 ਦੀ ਦੇ ਦੇਣੀ ਆ, 40 ਤੇ 6, 46 ਦੀ। ਛੋੜ ਛੱਪਾ ਵਿੱਚੋਂ ਹੋ ਜੂ। ਵੱਛੀ ਦਾ ਇਹ ਵੀ 60-65 ਹਜ਼ਾਰ ਦੀ ਸੀ ਇੱਕ ਨੰਬਰ ਵੱਛੀ ਦੇ ਹਿਸਾਬ ਨਾਲ ਵੇਖੀਏ ਤਾਂ, ਪਰ ਥੋੜੀ ਜੀ ਸੇਵਾ ਘੱਟ ਹੋਈ ਆ। ਬੂਥੀ ਬਾਥੀ ਪੂਰੀ ਸੋਹਣੀ ਆ, ਤੇ ਜੇ ਗੋਲ ਮਟੋਲ ਹੁੰਦੀ 60-65 ਹਜ਼ਾਰ ਤੋਂ ਘੱਟ ਵੱਛੀ ਕਿਸੇ ਨੇ ਨਹੀਂ ਦੇਣੀ।
ਲੇਵੇ ਦੀ ਬਾਹਲੀ ਸਾਫ ਆ ਵੀਰੇ, ਥਣ ਲੇਵਾ ਤਾਂ ਬਾਹਲਾ ਚੰਗਾ ਲੱਗਾ ਬੱਚੀ ਨੂੰ।
ਬਰੀਕੀਆਂ 'ਚ ਵੱਛੀ ਫੁੱਲ ਹੈ, ਕੋਈ ਸਾਈਡ ਨਹੀਂ, ਭਾਲ ਨਹੀਂ, ਕੋਈ ਫੋਟ ਨਹੀਂ, ਕੋਈ ਛਾਂਗ ਨਹੀਂ। ਵੱਛੀ ਦਾ ਕੱਦ ਵੱਡਾ, ਦੁੱਧ 15 ਕਿਲੋ ਦਿੱਤਾ ਪਲੂਨੇ, ਭਾਵੇਂ 15 ਹੀ ਮੰਨ ਕੇ ਸੌਦਾ ਕਰ ਲਓ। ਪੂਰੇ ਵੱਡੇ ਕੱਦ ਵਾਲੀ ਵੱਛੀ ਆ, ਦੇ ਦੇਣੀ ਆ 46,000 ਦੀ। 12 ਦਿਨ ਡੇਟ ਮੁਤਾਬਕ ਅਜੇ ਕੱਚੀ ਆ। ਅਵੇ ਬੱਚਾ ਵੀ ਗਾਂਹ ਪਛਾਂ ਜੇ ਹੋਈ ਜਾਂਦਾ, ਤਿਆਰੀ ਕਹਿੰਦਾ ਕਰ ਲੋ ਕਿਰਾ ਬੌਲਾ ਬਣਾਉਣ ਵਾਲੀ। 12 ਦਿਨ ਰਹਿ ਗਏ ਅੱਜ ਡੇਟ ਮੁਤਾਬਕ, 46 ਦੀ ਦੇ ਦੇਣੀ ਆ। ਅੱਗੇ ਆ ਜਾ ਗੋਰੇ।
ਅੱਗੇ ਵੀਰੇ ਵਹਿੜ ਨੇ 5 ਨੰਬਰ ਵਹਿੜ ਆ ਗਈ, ਦੂਜਾ ਸੂਆ ਸੂਊਗੀ। ਦਿਨ ਇਹਦੇ ਪਏ ਆ ਵੀਰੇ 14 ਜੇ, ਮਾਲਕਾਂ ਦੇ ਦੱਸਣ ਮੁਤਾਬਕ ਅੱਜ ਹੀ ਲਈ ਆ ਬੱਚੀ ਆਪਾਂ।
ਡੇਟ ਮੁਤਾਬਕ।
ਉਹਨਾਂ ਦੇ ਦੱਸਣ ਮੁਤਾਬਕ ਵੀਰੇ 15 ਕਿਲੋ ਦੁੱਧ ਪਾਇਆ ਇਹਦਾ ਪਹਿਲੇ ਸੂਈ ਵਹਿੜ ਦਾ।
ਠੀਕ ਹੈ।
ਇਹਨੂੰ ਕੋਈ ਐਰ ਸ਼ਹਿਰ ਦਾ ਸਮਝ ਲਵੇ ਟੱਚ ਹੈ ਨਾ, ਜਰਸੀ ਦਾ ਸਮਝ ਲਵੇ ਵਹਿੜ, ਵਜਨ ਵਾਲੀ ਸੁਨੱਖੀ ਸੁਨੱਖੀ ਬਹੁਤ ਆ।
ਦਿਨ ਕਿੰਨੇ ਦੱਸਿਆ?
14 ਦਿਨ ਵੀਰੇ।
ਕਿੰਨੇ ਦੀ?
ਇਹ ਤਾਂ ਵੀਰੇ 42,000 ਚੋਂ ਮਾਨਤਾਨ ਕਰ ਦਾਂਗੇ।
ਲਓ ਜੀ, 40 ਤੇ 2, 42,000 ਚ ਗੋਰਾ ਕਹਿੰਦਾ ਮਾਨਤਾਨ ਕਰ ਦੂੰਗਾ। 14-15 ਕਿਲੋ ਗੋਰਾ ਕਹਿੰਦਾ ਦੁੱਧ ਦਿੱਤਾ ਇਹਨੇ ਪਹਿਲਾਂ ਨੇ।
ਦੂਜੇ ਸੂਏ ਵੱਛੀ ਸੂੰਦੀ ਐ, ਮਾਣ ਤਾਣ ਥੋੜਾ ਥੋੜਾ ਹੋ ਜਾਊਗਾ। ਉਹ ਕੱਲੇ ਕੱਲੇ ਨਗ ਚੋਂ ਵੀ ਹੋ ਜੂ, ਉਹ ਜੋੜੇ ਚੋਂ ਵੀ ਹੋ ਜੂ, ਕੱਲੇ ਕੱਲੇ ਚ ਪੂਰਾ ਘੱਟ ਹੋ ਜੂ, ਹੋ ਜੂ ਜ਼ਰੂਰ, ਬੇਫਿਕਰ ਹੋ ਕੇ ਅਗਲਾ ਆ ਜੇ। ਜੋੜੇ 'ਚ ਯਾਨੀ ਕਿ ਕੋਈ 1000 2000 ਵੱਧ ਮਾਣ ਤਾਣ ਹੋ ਜੂਗਾ। ਉਹ ਤੁਹਾਨੂੰ ਵੀ ਪਤਾ ਜਦੋਂ ਇਕੱਠੇ ਪਸ਼ੂ ਸੇਲ ਹੁੰਦੇ ਉੱਥੇ ਥੋੜਾ ਘਣਾ ਮਾਣ ਤਾਣ ਚਲੋ ਵੱਧ ਹੋ ਜਾਂਦਾ। ਆ ਨੇੜੇ ਤੋਂ ਥਣ ਵੇਖ ਲਓ, ਸੋਹਣੇ ਥਣ ਆ, ਬੁੱਥੀ ਬਾਥੀ ਸੋਹਣੀ ਆ, ਰਾਜੀ ਬਹੁਤ ਆ ਇਹ ਵੀ ਵੱਛੀ, ਇਹ ਵੀ ਹਾਂ ਇੱਕ ਨੰਬਰ ਵਹਿੜ ਵਾਂਗੂ ਵਜਨ 'ਚ ਫੁੱਲ ਹੀ ਆ।
ਬਹੁਤ ਜ਼ਿਆਦਾ ਪਲੀ ਆ ਵੀਰੇ ਬੱਚੀ, ਵਜਨ ਵਾਲੀ ਆ। ਤਿਆਰ ਕਰਕੇ 48 50 ਹਜ਼ਾਰ ਦੀ ਜਿਹਨੂੰ ਮਰਜ਼ੀ ਅਗਲਾ ਵੇਚ ਲਵੇ।
ਅੱਜ
ਅੱਜ ਆਪਾਂ 42 ਚੋਂ ਮਾਨ ਕਰ ਦੇਣਾ ਵੀਰੇ।
ਤਿਆਰ ਹੋਈ ਵੱਛੀ ਗੋਰਾ ਕਹਿੰਦਾ 48 50 ਹਜ਼ਾਰ ਦੀ ਆ, ਅੱਜ 42 ਚੋਂ ਮਾਣ ਤਾਣ ਹੋ ਜੂ। ਅੱਗੇ ਆ ਜਾ ਗੋਰੇ 6 ਨੰਬਰ ਤੇ।
6 ਨੰਬਰ ਵੈੜ ਵੀ ਜਰਸੀ ਵੀਰੇ, ਵਾਈਟ ਕਲਰ ਚ, ਦੂਜਾ ਸੂਆ ਸੂਗੀ, ਇੱਕ ਹਫ਼ਤੇ ਦੀ ਕੱਚੀ ਆ, 14 ਕਿਲੋ ਦੁੱਧ ਦੱਸਿਆ ਵੀਰੇ। ਥਣ ਲੇਵੇ ਦੀ ਬਹੁਤ ਚੰਗੀ, ਕੱਦ ਕੁੱਦ ਦਾ ਵੀ ਬਹੁਤ ਸੋਹਣਾ।
ਕਿੰਨੇ ਦੀ?
ਇਹਦਾ ਵੀ 42 ਚੋਂ ਮਾਨ ਹੀ ਕਰ ਦਾਂਗੇ ਵੀਰੇ।
ਲਓ ਜੀ, ਇਹਦਾ ਵੀ 42 ਚੋਂ ਮਾਣ ਤਾਣ ਹੋ ਜੂਗਾ। ਕੱਦ ਕੁੱਦ ਇਹਦਾ ਵੀ ਵੱਛੀ ਦਾ ਪੂਰਾ ਹੀ ਆ, ਹਫਤੇ ਦੀ ਇਹ ਕੱਚੀ ਐ।
ਹਾਂਜੀ, ਇੱਕ ਹਫ਼ਤਾ ਲੈ ਜੂ ਵੀਰੇ, ਅੰਦਰ ਬਾਹਰ ਇੱਕ ਹਫ਼ਤੇ ਦੇ।
14 15 14 15 ਗੋਰਾ ਕਹਿੰਦਾ ਇੱਥੇ ਇਹ ਦੁੱਧ ਪਿਆ ਜੂ, ਇਹਨਾਂ ਪਲੂਣ ਵੱਛੀ ਨੇ ਪਹਿਲਾਂ ਨੇ ਦਿੱਤਾ। ਚਲੋ ਗੋਕੇ ਵਾਸਤੇ ਤਾਂ, ਮੱਝ ਵਾਸਤੇ ਤਾਂ 14 15 ਕਿਲੋ ਦੁੱਧ ਵੱਧ ਹੁੰਦਾ, ਕਿਉਂਕਿ ਆਮ ਨਾਰਮਲ ਹਰੇਕ ਮੱਝ 14 15 ਕਿਲੋ ਦੁੱਧ ਨਹੀਂ ਦਿੰਦੀ, ਆਮ ਤਾਂ 10 11 9 10 ਇੱਥੇ ਇੱਕ ਆਮ ਘਰੇਲੂ ਮੱਝਾਂ ਦੁੱਧ ਦਿੰਦੀਆਂ। ਚੰਗੀ ਮੱਝ ਐਂ ਤਾਂ 15 ਵੀ ਦੇ ਦਿੰਦੀ ਆ, 20 ਵੀ ਦੇ ਦਿੰਦੀ ਆ, 22 ਵੀ ਦੇ ਦਿੰਦੀ ਆ, ਪਰ ਨਾਰਮਲ ਗੱਲ ਕਰਦਾ ਮੈਂ। ਪਰ ਗੋਕੇ ਵਾਸਤੇ 14 15 ਕਿਲੋ ਦੁੱਧ ਨਾਰਮਲ ਹੈ, ਕਿਉਂਕਿ ਇਹਨਾਂ ਦੀ ਕਪੈਸਿਟੀ ਤਾਂ ਨੂੰ ਵੇਖੀਏ ਤਾਂ ਫਿਰ ਤਾਂ 20 20 25 25, ਯਾਨੀ ਕਿ ਜ਼ਿਆਦਾ ਬਰੀਡ ਵਾਲੀਆਂ ਵਹਿੜਾਂ ਦੁੱਧ ਵੱਧ ਵੀ ਕਿੰਨਾ ਪਿਆ ਜਾਂਦੀਆਂ। 14 15 ਨਾਰਮਲ ਐਵਰੇਜ ਹੈ ਇਹ ਗੋਕੇ ਦੀ। ਤੇ ਜੇ ਕਿਸੇ ਨੇ ਪੱਠੇ ਨਹੀਂ ਪਾਉਣੇ, ਪਾਣੀ ਨਹੀਂ ਪਿਆਉਣਾ, ਫਿਰ ਤਾਂ ਉੱਥੇ 14 15 ਵੀ ਨਹੀਂ ਦਿੰਦੀ।
ਵੇਖ ਲਓ ਤੁਹਾਨੂੰ ਵੀਰੇ।
ਬਲ ਢਲਾਂ ਬਹੁਤ ਪਈਆਂ, ਪੂਰਾ ਫਿਟਿੰਗ ਵਾਲਾ ਲੇਵਾ ਕੱਢੂ, ਹਫਤੇ ਦੀ ਕੱਚੀ ਆ। ਅੱਗੇ ਆ ਗਈ ਸਾਹੀਵਾਲ,
ਸਾਹੀਵਾਲ ਵੈੜ ਨੇ ਵੀਰੇ, ਦੂਜੇ ਸੂਏ ਸੂਣਾ ਤੇ 26 ਤਰੀਕ ਨੂੰ ਦਿਨ ਪੂਰੇ ਆ ਵੈੜ ਦੇ ਇਹਦੇ।
26 ਨੂੰ 11 ਦਿਨ ਪਏ ਆ।
ਹਾਂਜੀ, ਅੱਜ ਮੰਨ ਲਓ 15 ਹੋ ਗਈ, 11 ਦਿਨ ਪਏ ਆ ਵੀਰੇ। 12 ਕਿਲੋ ਦੁੱਧ ਦੱਸਿਆ ਵੀਰੇ ਪਹਿਲੇ ਸੂਏ ਦਾ, ਠੰਡੀ ਮਿੱਠੀ ਬਹੁਤ ਜ਼ਿਆਦਾ ਵੈੜ।
ਵੇਖ ਲੱਤਾਂ ਲੱਤਾਂ ਤਾਂ ਨਹੀਂ ਮਾਰਦੀ ਹੋਰ ਕਿਤੇ।
ਮੈਂ ਕਿਹਾ ਜਮਾਂ ਨਹੀਂ ਆਪਣੇ ਜਮਾਂ ਹੀ। ਫਿਰ ਵੱਡੀ ਗੱਲ ਬਈ ਉਹ ਆਂਹਦੇ ਵੀ ਨਿਆਣਾ ਵੀ ਨਹੀਂ ਪਾਇਆ ਇਹਨੂੰ, ਪਿਛਲੇ ਸੂਏ ਬਿਨਾਂ ਨਿਆਣੇ ਤੋਂ ਚੋਂਦੇ ਰਹੇ ਆ, ਇੰਨੀ ਸਾਊ ਸਲਾਗਾ।
ਅੱਛਾ ਠੀਕ ਆ। ਕਿੰਨੇ ਦੀ?
ਇਹ ਵੱਛੀ ਦੇ ਦਾਂਗੇ ਵੀਰੇ ਬਿਲਕੁਲ ਜਾਇਜ਼ 36,000 ਚੋਂ ਮਾਨ ਕਰ ਦਾਂਗੇ।
ਲਓ ਜੀ 36 ਚ ਮਾਣ ਤਾਣ ਹੋ ਜੂ। ਗੋਰਾ ਕਹਿੰਦਾ ਲੱਤਾਂ ਮਾਰਨ ਦੀ ਤਾਂ ਗੱਲ ਦੂਰ ਦੀ ਰਹਿ ਗਈ, ਨਿਆਣਾ ਵੀ ਨਹੀਂ ਪਾਇਆ, ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਚਵਾਈ ਕਰਦੇ ਰਹੇ ਪਹਿਲੇ ਸੂਏ। ਦੂਜਾ ਸੂਆ, ਆਮ ਸਾਹੀਵਾਲ ਜ਼ਿਆਦੇ ਗਰਮ ਹੁੰਦੀਆਂ, ਤਾਂ ਹੀ ਲੱਤ ਛੱਡ ਵਾਲੀ ਗੱਲ ਮੈਂ ਕੀਤੀ, ਪਰ ਗੋਰਾ ਕਹਿੰਦਾ ਲੱਤ ਛੱਡ ਦੀ ਤਾਂ ਗੱਲ ਹੀ ਛੱਡੋ ਤੁਸੀਂ, ਦੂਰ ਦੀ ਆ। ਬਿਨਾਂ ਨਿਆਣੇ ਤੋਂ ਬਾਈ ਕਹਿੰਦਾ ਇੰਨੀ ਸੀਲ ਆ, ਪਹਿਲਾ ਸਾਰਾ ਸੂਆ ਬਿਨਾਂ ਨਿਆਣੇ ਤੋਂ ਅਗਲੇ ਨੇ ਚਵਾਈ ਕੀਤੀ ਆ। ਕੱਦ ਵੱਡਾ ਹੀ ਆ, ਦੇ ਦੇਣੀ 36,000 ਦੀ, ਜਮਾਂ ਤੋਕੜਾਂ ਵਾਲਾ ਭਾਅ। ਦੁੱਧ 12 ਕਿਲੋ ਦਿੱਤਾ ਗੋਰਾ ਕਹਿੰਦਾ ਪਹਿਲਾਂ ਨੇ, ਭਾਵੇਂ 12 ਮੰਨ ਲਓ, 11 ਮੰਨ ਲਓ, ਭਾਵੇਂ 10 ਹੀ ਮੰਨ ਲਓ, 10 ਕਿਲੋ ਦੁੱਧ ਵੀ ਬਹੁਤ ਹੁੰਦਾ ਤੇ ਜਰਸੀਆਂ ਨਾਲੋਂ ਵੀ ਦੁੱਧ ਸੰਘਣਾ ਸਾਹੀਵਾਲ ਦਾ। ਵੱਡੀ ਫੁੱਲ ਹੀ ਅਮਰੀਕਣਾ ਜਿੱਡਾ ਕੱਦ ਆ, ਭਾਅ 36,000 ਜਮਾਂ ਜਾਇਜ਼ ਆ ਭਾਅ। ਮੋਟੇ ਮੋਟੇ ਥਣ। ਦੇਣ ਕਿੰਨੇ ਪਏ ਗੋਰੇ?
ਇਹਦੇ ਵੀਰੇ 26 ਨੂੰ ਦਿਨ ਪੂਰੇ ਆ।
26 ਨੂੰ 11 ਦਿਨ ਪਏ ਆ।
ਹਾਂਜੀ, ਲੇਵਾ ਲਾਉਣਾ ਸਟਾਰਟ ਕਰਤਾ ਵੈੜ ਨੇ।
ਲਾਏ ਵੱਛੀ ਪੈ ਗਈ ਆ। ਮੇਨ ਗੱਲ ਹੁੰਦੀ ਭਾਅ ਦੀ, ਭਾਅ ਜਮਾ ਜਾਇਜ਼ 36 ਦੀ ਦੇ ਦੇਣੀ ਆ, ਵਿੱਚੋਂ ਛੋੜ ਵੀ ਕਰ ਦੂ, ਕੋਈ ਗੱਲ ਨਹੀਂ, ਆ ਜਾਓ ਬੇਫਿਕਰ ਹੋ ਕੇ, ਜਮਾ ਜਾਇਜ਼ ਭਾਅ। ਇੱਕ ਬਹੁਤ ਚੰਗੇ ਦੁੱਧ ਵਾਲੀ ਵਹਿੜ ਅੰਦਰ ਇੱਧਰ ਲੁਕੋ ਕੇ ਜੇ ਖੜਾਈ ਆ, ਇਹ ਵੀ ਵਿਖਾ ਦਿੰਨੇ ਤੁਹਾਨੂੰ। ਜੇ ਕਿਸੇ ਨੂੰ ਵੱਧ ਦੁੱਧ ਵਾਲੀ ਵੱਛੀ ਚਾਹੀਦੀ ਆ ਨਾ, ਰੇਲ ਗੱਡੀ ਦੇ ਡੱਬੇ ਜਿੱਡੀ ਆ। ਆ ਜਾ ਗੁਰੇ ਤੇ।
ਇਹ ਵੈੜ ਨੇ ਵੀਰੇ ਦੂਜੇ ਸੂਏ ਸੂਣਾ, 25 ਤਰੀਕ ਨੂੰ ਦਿਨ ਪੂਰੇ ਇਹਦੇ। ਫਾਰਮ ਚੋਂ ਵੱਛੀ ਲਈ ਆ, ਪਹਿਲੇ ਸੂਏ ਦਾ 25 ਤੋਂ 26 ਕਿਲੋ ਦੁੱਧ ਦੱਸਿਆ ਪਲੂਣ ਦਾ ਜੀ।
ਪਲੂਨ ਦਾ,
ਵੱਡੀ ਦਾ ਬਸ ਬਈ ਅਗਲਾ ਸੋਚ ਲਾ ਵੀ ਬਲੈਰੋ ਚ ਆਈ ਸੀ ਵੀਰੇ ਇਹ, ਤੇ ਉੱਤੋਂ ਛਿੱਲੀ ਗਈ ਮੰਨ ਲਾ ਵੰਗਾ ਲੱਗੇ ਤੋਂ ਵੀ ਲਾਉਣ ਲੱਗਿਆ।
ਜਾਣੀ ਕਿ ਮਸਾਂ ਪੂਰੀ ਪੂਰੀ ਆਈ ਆ।
ਹਾਂ, ਪੂਰੀ ਫੁੱਲ ਵੱਡੀ ਆ ਜੀ, ਮੰਨ ਲਓ ਜਿੰਨੀ ਕਹਿ ਲਓ। ਤੇ 25 ਨੂੰ ਦਿਨ ਪੂਰੇ ਆ ਤੇ 25 ਤੋਂ 26 ਕਿਲੋ ਦੁੱਧ ਦੱਸਿਆ ਪਹਿਲੇ ਸੂਏ ਦਾ ਵੀਰੇ।
ਕੱਢ ਬਾਹਰ ਨੂੰ। ਦੋਸਤੋ ਦੂਜਾ ਸੂਆ ਬਲੈਰੋ ਗੱਡੀ 'ਚ ਪੈਕਅਪ 'ਚ ਗੋਰਾ ਕਹਿੰਦਾ ਕੱਲੀ ਆਈ ਆ। ਤੇ ਆਹ ਵੇਖ ਸਕਦੇ ਹੋ ਤੁਸੀਂ, ਆ ਉੱਪਰ ਵੰਗਾ ਲੱਗਦਾ ਆ, ਉੱਤੋਂ ਵਾਲ ਜੇ ਲਹਿ ਗਏ ਆ ਤਾਂ ਉਹ ਕੰਗਰੋਟ ਜੀ ਤੋਂ। ਪੂਰੇ ਫੁੱਲ ਵੱਡੇ ਕੱਦ ਕਾਠ ਵਾਲੀ ਵੱਛੀ ਹੈ। ਦੁੱਧ ਵੀ ਗੋਰਾ ਕਹਿੰਦਾ 25-26 ਕਿਲੋ ਦਿੱਤਾ ਪਲੂਨ ਨੇ। ਦੋਸਤੋ ਇੱਕ ਤਾਂ ਪਸ਼ੂ ਤੁਹਾਨੂੰ ਪਤਾ ਵੀ ਗੋਰਾ ਵਪਾਰ ਦਾ ਕੰਮ ਕਰਦਾ, ਦਿੱਲੀ ਵਾਂਗੂ ਆਉਂਦੇ ਆ, ਉਹ ਇੱਥੋਂ ਕਿਰਾਂ ਜਗ੍ਹਾ ਤੰਗ ਜੀ ਕਰਕੇ ਪਸ਼ੂ ਡਰਦਾ ਆ। ਇੱਕ ਨਾਲ ਅਮਰੂਦ ਦਾ ਬੂਟਾ ਫਲ ਫੁੱਲ ਚੰਗਾ ਲੱਗਿਆ ਵਾ, ਕਈ ਵਾਰ ਫਲ ਕਰਕੇ ਵੀ ਥੋੜ੍ਹਾ ਜਿਹਾ ਜਾਨਵਰ ਕਰ ਜਾਂਦਾ, ਤਾਂ ਥੋੜ੍ਹੀ ਜਗਦੀ ਜੀ ਆ। ਪਰ ਦੁੱਧ ਬਹੁਤ ਦਿੱਤਾ, 25-26 ਕਿਲੋ ਪਹਿਲਾਂ ਨੇ ਦੁੱਧ ਦਿੱਤਾ। 11 ਦਿਨ ਪਏ ਅੱਜ ਡੇਟ ਮੁਤਾਬਕ। ਦੁੱਧ ਦੀ ਗੋਰਾ ਕਹਿੰਦਾ ਗਰੰਟੀ ਹੋਊ 25 ਕਿਲੋ ਦੀ।
ਵੈੜ ਹੀ ਵੇਖ ਲੈ ਵੀਰੇ ਕਿੱਡੀ ਹਾਈਟ ਆ ਵੱਛੀ ਦੀ, ਲੰਮੀ ਲੰਮੀ ਰੇਲ ਗੱਡੀ ਦੇ ਡੱਬੇ ਜਿੱਡੀ ਆ।
ਬਾਕੀ ਵਾਲ ਢੱਲਾਂ ਪਈਆਂ ਬਹੁਤ ਆ, ਲੇਵਾ ਵੀ ਸੋਹਣਾ ਚੌੜਾ, ਹਵਾਨੇ ਦਾ ਮੁੱਢ ਉੱਪਰੋਂ ਆ। ਦਿਨ ਜ਼ਰੂਰ 10-11 ਪਏ ਆ, ਹੋ ਸਕਦਾ ਰੁੱਤ ਵਧੀਆ ਸਿਆਲ ਆ, 2 ਦਿਨ ਵੱਧ ਵੀ ਲੈ ਸੋ ਤਾਂ ਚਲੋ ਵਧੀਆ ਗੱਲ ਆ, 2 ਦਿਨ ਵੱਧ ਉੱਪਰ ਲੈ ਜੇ ਤਾਂ ਪੂਰਾ ਵੱਧ ਲੇਵਾ ਤਿਆਰ ਕਰ ਜੂ। ਪਰ ਵੱਛੀ ਫੁੱਲ ਚੰਗੀ ਆ। ਭਾਅ ਇਹਦਾ ਵੀ ਲੋਟ ਆਉਣਾ, ਇਹ ਨੀ ਦੁੱਧ 25-26 ਕਿਲੋ ਵਾਲੀ ਦੇ ਤੇ ਮੁੱਲ ਇਹਦਾ 2 ਲੱਖ ਕਰ ਲੈਣਾ। ਜਮਾਂ ਜਾਇਜ਼ ਭਾਅ ਦੱਸ ਦੇ ਗੋਰੇ ਪਹਿਲਾਂ।
ਰੇਟ ਵੀਰੇ ਅੱਜ ਦਾ ਇਹਦਾ ਬਿਲਕੁਲ ਹਾਂ ਜਾਂ ਨਾ ਵਾਲਾ ਹੋਊਗਾ 75,000 ਰੁਪਈਆ।
75
ਹਾਂਜੀ, ਉੱਦਾਂ ਲੋਕਾਂ ਕੋ ਮੰਗਣਾ ਇੱਕ 10 ਵੀ ਮੰਗ ਲਾਂਗੇ ਹਨਾ, ਤੇ ਵਿਕ ਵੀ ਜਾਣਾ ਸਾਨੂੰ ਇਹ ਵੀ ਪਤਾ ਵਾ, ਤੇ ਪਰ ਆਪਾਂ 75,000 ਦੀ ਵੱਛੀ ਹਾਂ ਨਾ ਦਵਾਂਗੇ।
ਜਿੰਨਾ ਮਰਜ਼ੀ ਕਰ ਲਓ। ਲਓ ਜੀ, ਗੋਰਾ ਕਹਿੰਦਾ 75,000 ਦੀ ਵੱਛੀ ਹਾਂ ਨਾ ਦੇਊਂਗਾ।
ਵੱਛੀ ਦੇ ਲੈ
ਗੋਰੇ ਦਾ ਵੀ 6 ਫੁੱਟ ਦੇ ਬਰੋਬਰ ਕੱਦ ਆ ਤੇ ਗੋਰੇ ਦੇ ਮੋਢੇ ਤੇ ਤਾਂ ਦੀ ਜਾਂਦੀ ਆ, ਉਹ ਤੁਹਾਨੂੰ ਸਕਰੀਨ ਤੇ ਦਿਸੀ ਜਾਂਦੀ ਆ। ਪੂਰੀ ਫੁੱਲ ਵੱਡੀ ਵਹਿੜ ਆ, 25-26 ਕਿਲੋ ਪਲੂਨ ਨੇ ਦੁੱਧ ਦਿੱਤਾ। ਅੱਜ ਦੀ 75,000 ਦੀ ਦੇ ਦੇਣੀ ਗੋਰਾ ਕਹਿੰਦਾ। ਤਿਆਰ ਤੁਹਾਨੂੰ ਵੀ ਪਤਾ ਕਿਹਨੇ ਦੇਣੀ ਆ, ਕਿਹਨੇ ਵਿਖਾਉਣੀ ਨੀ ਗੀ। ਅੱਜ ਦਾ ਭਾਅ ਜਮਾਂ ਜਾਇਜ਼।
ਖੁੱਚਾਂ ਤੋਂ ਉੱਪਰ ਹੀ ਲੇਵਾ ਰਹੂਗਾ ਵੀਰੇ, ਅੱਗੇ ਟੁੱਟਵਾਂ ਲੌਂਕਣਾ ਹੋਊਗਾ ਤਾਂ ਤਾਂ ਹੀ ਰਹੂਗਾ।
ਹਾਂ, ਲੇਵਾ ਪੂਰਾ ਫਿੱਟ ਆ, ਭਾਵੇਂ ਹੱਥ ਨਾਲ ਚੋ ਲਿਓ, ਥਣ ਦਾ ਸਾਈਜ਼ ਪੂਰਾ ਸੋਹਣਾ ਤੇ ਭਾਵੇਂ ਮਸ਼ੀਨ ਨਾਲ ਚੋ ਲਿਓ, ਉਹ ਅੱਗੇ ਤੁਹਾਡੀ ਮਰਜ਼ੀ ਆ, ਕਿਉਂਕਿ ਪਹਿਲੀ ਗੱਲ ਤਾਂ ਜ਼ਿਆਦਾ ਦੁੱਧ ਵਾਲੀਆਂ ਜ਼ਿਆਦਾਤਰ ਮਸ਼ੀਨ ਤੇ ਹੀ ਚਵਾਈ। ਬਾਕੀ ਉੱਥੇ ਚੱਕਰ ਪੈਂਦਾ ਹੁੰਦਾ ਜਿੱਥੇ ਥਣ ਚੁੰਡੀ ਜਿਹੀ ਵਾਲਾ ਹੁੰਦਾ, ਉੱਥੇ ਫਿਰ ਹੱਥ ਨਾਲ ਤਾਂ ਚਵਾਈ ਹੁੰਦੀ ਨਹੀਂਗੀ ਤੇ ਮਸ਼ੀਨ ਨਾਲ ਹੀ ਚੋਣੀ ਪੈਂਦੀ ਹੈ। ਪਰ ਇਹਦਾ ਥਣ ਪੂਰਾ ਚੰਗਾ ਮੋਟਾ ਥਣ ਆ, ਭਾਵੇਂ ਹੱਥੀਂ ਚੋਈ ਜਾਓ ਭਾਵੇਂ ਮਸ਼ੀਨ ਤੇ ਚੋਈ ਜਾਓ, ਜਿਵੇਂ ਮਰਜ਼ੀ ਚਵਾਈ ਕਰ ਲਿਓ। ਜਮਾਂ ਜਾਇਜ਼ ਭਾ 75 ਦੀ ਦੇ ਦੇਣੀ, ਯੈਸ ਨੋ, ਮੁੱਲ 1.25 ਲੱਖ ਕਰਾ ਲਓ ਭਾਵੇਂ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।